ਉਹ ਕਹਿੰਦੇ ਕਿਹੜੀ ਕੈਸਟ ਨਵੀਂ ਕੱਢ ਰਹੇ ਹੋ? ਮੈਂ ਕਿਹਾ ਵੀ ਗੋਭੀ ਦੇ ਕੱਚੇ ਵਪਾਰ ਨੇ, ਆਲੂਆਂ ਦੇ ਭਾਅ, ਗੋਭੀ ਦੇ ਕੱਚੇ ਵਪਾਰ ਨੇ। ਉਹ ਮੁੰ- ਨਾਲ ਮੁੰਡਾ ਬੈਠਾ ਜਿਵੇਂ, ਉਹ ਕਹਿੰਦਾ ਆਲੂਆਂ ਦੇ ਭਾਅ ਸਾਨੂੰ ਤੋਲਣਾ, ਕਿਉਂਕਿ ਉਦੋਂ ਤੱਕ ਸਾਨੂੰ ਉਸ ਰਾਈਟਰ ਦਾ ਨਾਂ ਨਹੀਂ ਪਤਾ ਸੀ ਵੀ ਇਹ ਗੋਭੀ ਦੇ ਕੱਚੇ ਵਪਾਰ ਲਾਈਨ ਕਿਹਦੀ ਹੈ।
ਅੱਛਾ।
ਕੋਈ ਬਰਨਾਲੇ ਫੈਸਟ
ਗੋਭੀ ਦੀ ਕੱਚੀ ਵਪਾਰ ਨੇ ਆਲੂਆਂ ਦੇ ਭਾਅ ਸਾਨੂੰ ਤੋਲਣਾ।
ਇਹ ਲਾਈਨ ਪੂਰੀ ਹੁੰਦੀ ਸੀ ਨਾ।
ਠੀਕ ਹੈ।
ਤੇ ਇਹ ਬਰਨਾਲੇ ਕਾਲਜ ਦੇ ਵਿੱਚ ਕੋਈ ਫੈਸਟੀਵਲ ਹੋਇਆ ਸੀ, ਜਿਵੇਂ ਕਾਲਜਾਂ ਦੇ ਫੈਸਟੀਵਲ ਹੁੰਦੇ, ਯੂਥ ਫੈਸਟੀਵਲ, ਉੱਥੇ ਭਗਵੰਤ ਮਾਨ ਤੇ ਕਰਮਜੀਤ ਅਨਮੋਲ ਨਹੀਂ ਜਾਂਦੇ ਹੁੰਦੇ ਸਾਰੇ ਕਾਲਜਾਂ ਦੇ ਵਿੱਚ, ਉੱਥੇ ਕਿਤੇ ਕੋਈ ਆਈਟਮ ਬੋਲ ਕੇ ਆਏ ਸੀਗੇ, ਤਾਂ ਉਹ ਅਖਬਾਰ ਵਾਲਿਆਂ ਨੂੰ ਵੀ ਟਾਈਟਲ ਕੱਢਤਾ ਵੀ ਜਿਵੇਂ ਲਿਖ ਦਿੰਦੇ ਨੇ ਅਖਬਾਰਾਂ ਵਾਲੇ ਵੀ ਗੋਭੀ ਦੇ ਕੱਚੇ ਵਪਾਰ ਨੇ ਵਾਹਵਾ ਖੱਟੀ, ਮੇਲਾ ਲੁੱਟਿਆ, ਇੱਦਾਂ ਦੇ ਕੋਈ ਸ਼ਬਦ ਵਰਤਦੇ ਹੁੰਦੇ ਨੇ ਵੀ ਪੱਤਰਕਾਰ ਭਰਾ ਆਪਣੇ।
ਹਾਂ। ਹੂੰ। ਹੂੰ ਹੂੰ। ਹੂੰ। ਹਾਂ ਵੀ ਮਿਹਨਤੀ ਦੀ। ਹੂੰ ਹੂੰ। ਹੂੰ ਹੂੰ।
ਤੇ ਉਹ ਲਾਈਨ ਸਾਡੇ ਕਿਤੇ ਹੱਥ ਲੱਗ ਗਈ, ਸਾਨੂੰ ਬੰਦੇ ਦਾ ਨਹੀਂ ਪਤਾ, ਉਹ 'ਤੇ ਡਿਟੇਲਾਂ ਨਹੀਂ ਦਿੱਤੀਆਂ ਸੀਗੀਆਂ ਕਿ ਕੌਣ ਸੀ ਕੀ ਸੀ ਨਾ।
ਅੱਛਾ ਅੱਛਾ। ਹੂੰ ਹੂੰ।
ਤੇ ਅਸੀਂ ਉਹ ਕੈਸਟ ਤਿਆਰ ਕਰ ਲਈ। ਤਾਂ ਉਹ ਜਦੋਂ ਸੱਜਣ ਨੇ ਕਿਹਾ ਵੀ ਗੋਭੀ ਦੇ ਕੱਚੇ ਵਪਾਰ ਦੇ ਨਾਲ ਅਗਲੀ ਲਾਈਨ ਬੋਲਤੀ ਆਲੂਆਂ ਦੇ ਭਾਅ ਸਾਨੂੰ ਤੋਲਣਾ, ਉਹ ਮੈਂ ਕਿਹਾ ਯਾਰ ਇਹ ਤੈਨੂੰ ਕਿਵੇਂ ਪਤਾ ਇਸ ਗੱਲ ਦਾ, ਇਸ ਦਾ ਕੈਸਟ ਸੁਣਾਈ ਨਹੀਂ ਹਾਲੇ ਤੱਕ ਕਿਸੇ ਨੂੰ, ਕਿਉਂਕਿ ਹੁੰਦਾ ਕਿ ਕਾਪੀਰਾਈਟ ਨੂੰ ਪਹਿਲਾਂ ਆਪਾਂ ਲੀਕ ਨਾ ਕਰੀਏ।
ਹੂੰ। ਹੂੰ। ਬਿਲਕੁਲ।
ਤੇ ਉਹ ਕਹਿੰਦਾ ਭਾਜੀ ਇਹ ਤਾਂ ਮੁੰਡਾ ਸੁਨਾਮ ਕਾਲਜ ਪੜ੍ਹਦਾ ਤੇ ਤਾਂ ਉਹ ਮੁੰਡਾ ਗਾਉਂਦਾ ਹੁੰਦਾ ਗਾਣੇ।
ਅੱਛਾ।
ਮੈਂ ਤਾਂ ਇਸ ਗੱਲ ਨੂੰ ਲੱਭਦਾ ਸੀਗਾ ਯਾਰ ਕਿਸੇ ਬੰਦੇ ਦੀ ਰਚਨਾ ਹੈਗੀ, ਆਪਾਂ ਨੂੰ ਬੰਦਾ ਪਤਾ ਲੱਗੇ, ਇਹ ਜੇ ਗੀਤਕਾਰ ਆਪਾਂ ਨੂੰ ਬੰਦਾ ਚਾਹੀਦਾ ਜਿਹਦੇ ਇੰਨੀ ਕੁ ਲਾਈਨ ਆ।
ਹੂੰ ਹੂੰ।
ਬਾਕੀ ਨੌ ਗਾਣੇ ਮੇਰੇ ਆਪਦੇ ਲਿਖੇ ਹੋਏ ਸੀ ਉਸ ਕੈਸਟ 'ਚ, ਦਸ ਗਾਣੇ ਸੀਗੇ।
ਹੂੰ।
ਤਾਂ ਅਸੀਂ ਉਹ ਸੁਨਾਮ ਕਾਲਜ ਗਏ, ਲੱਭ ਲਿਆ ਉਹਨੇ, ਇੱਕ ਪ੍ਰੈਸ ਰਿਪੋਰਟਰ ਆ ਮੇਰਾ ਸੁਨਾਮ ਤੋਂ ਦੋਸਤ, ਉਹਨੇ ਟਾਈਮ ਲੈ ਲਿਆ ਵੀ ਕੱਲ੍ਹ ਨੂੰ ਘੁਮਾਣ ਹੋਰਾਂ ਨੂੰ ਮਿਲ ਕੇ ਆਉਣਾ ਤੁਹਾਨੂੰ। ਚਲੋ ਮਾੜਾ ਮੋਟਾ ਨਾਮ ਬਣ ਗਿਆ ਸੀ, ਹਰੇਕ ਨੂੰ ਸੀ ਵੀ ਇਹ ਕੰਪਨੀਆਂ ਕੰਪਨੀਆਂ ਵਾਲੇ ਹੈਗੇ।
ਹੂੰ।
ਚਲੋ ਅਗਲੇ ਦਿਨ ਅਸੀਂ ਗਏ ਤਾਂ ਮਤਲਬ ਭਗਵੰਤ ਮਾਨ ਸਾਹਿਬ ਕਵਾਂਗੇ ਆਪਾਂ, ਸੀ ਐਮ ਸਾਹਿਬ ਕਵਾਂਗੇ ਜਾਂ ਭਗਵੰਤ ਮਾਨ ਹੀ ਕਵਾਂਗੇ, ਤਾਂ ਉਹ ਭਗਵੰਤ ਸਿੰਘ ਦੇ ਤੌਰ 'ਤੇ ਇੱਕ ਸਟੂਡੈਂਟ ਮਤਲਬ ਉੱਥੇ ਸਾਡੇ ਕੋਲ ਗੱਡੀ ਹੁੰਦੀ ਵੈਡਰ, ਤੇ ਉਹ 'ਚ ਤੁਰੇ ਆ ਰਹੇ ਦੋ ਬੱਚੇ, ਇੱਕ ਭਗਵੰਤ ਤੇ ਇੱਕ ਕਰਮਜੀਤ।
ਹੂੰ। ਹੂੰ।
ਸੁਨਾਮ ਕਾਲਜ ਦੀ ਇਹ ਗੱਲ ਹੈ, ਬੀ ਏ ਪਾਰਟ ਵਨ ਸੀਗਾ ਭਗਵੰਤ ਹੋਏ, ਨਾਈਨਟੀ ਵਨ ਦੇ ਐਂਡ ਜਾਂ ਨਾਈਨਟੀ ਟੂ ਸਟਾਰਟ ਦੀ ਗੱਲ ਹੈ।
ਹੂੰ।
ਤਾਂ ਆਏ ਤਾਂ ਮੈਂ ਉਹਨੂੰ ਇੱਧਰਲੇ ਪਾਸੇ ਡਰਾਈਵਰ ਸੀਟ ਵਾਲੇ ਪਾਸੇ ਬਿਠਾ ਲਿਆ, ਮੈਂ ਇੱਧਰ ਬੈਠਾ ਰਿਹਾ। ਮੈਂ ਉੱਥੇ ਭੂਮਿਕਾ ਜੀ ਬੰਨੀ, ਜਿਵੇਂ ਆਪਾਂ ਗੱਲ ਕਰਦੇ ਹੁੰਦੇ ਹਾਂ ਕਿ ਵੀ ਇੱਦਾਂ ਇੱਦਾਂ ਵੀ ਅਸੀਂ ਇੱਕ ਗਾਣਾ ਤੁਹਾਡਾ ਹੈਗਾ ਗੋਭੀ ਦੇ ਕੱਚੇ। ਮੇਰਾ ਉਦੋਂ ਤੱਕ ਬਰਾੜ ਸਾਹਿਬ ਇਹ ਸੀਗਾ ਇੱਕ ਗੀਤਕਾਰ ਦਾ ਗੀਤ ਹੈਗਾ, ਉਹਦੀ ਰਚਨਾ ਉਹਦੇ ਨਾਂ 'ਤੇ ਰਿਕਾਰਡ ਹੋਣੀ ਚਾਹੀਦੀ ਹੈ।
ਬਿਲਕੁਲ।
ਮੇਰਾ ਕੋਈ ਮੈਨੂੰ ਪਤਾ ਨਹੀਂ ਵੀ ਇਹ ਐਡਾ ਵੱਡਾ ਸਟਾਰ ਹੈਗਾ ਇੱਥੇ ਇਹਦੇ ਅੰਦਰ ਛੁਪਿਆ ਹੋਇਆ, ਜਾਂ ਐਡਾ ਵੱਡਾ ਇੱਕ ਨੇਤਾ ਵੀ ਇਹ 'ਚੋਂ ਪੈਦਾ ਹੋਣਾ ਇਸ ਇਸ ਮੀਟਿੰਗ 'ਚੋਂ ਨਾ।
ਹੂੰ।
ਤੇ ਮੈਂ ਜਦੋਂ ਬੈਠੇ ਮੈਂ ਕਿਹਾ ਵੀ ਕਾਕਾ, ਜਿਵੇਂ ਗੱਲ ਜੀ ਸਟਾਰਟ ਕਰਨੀ ਹੁੰਦੀ ਉਹ ਕਾਕਾ ਇੱਦਾਂ ਇੱਦਾਂ ਨਾ ਤੁਹਾਡਾ ਇੱਕ ਗਾਣਾ ਹੈਗਾ ਗੋਭੀ ਦੇ ਕੱਚੇ ਪਾਰ ਨੇ, ਮੈਂ ਕਿਹਾ ਉਹ ਅਸੀਂ ਰਿਕਾਰਡ ਕਰ ਲਿਆ, ਮੈਂ ਐਜ ਏ ਗੀਤਕਾਰ ਤੁਹਾਡੇ ਤੋਂ ਗਾਣਾ ਲੈਣਾ ਹੈ।
ਹੂੰ। ਹੂੰ।
ਉਹ ਕਹਿੰਦਾ ਠੀਕ ਹੈ ਜੀ ਕੋਈ ਨਾ ਲੈ ਲਓ, ਹੈ ਨਾ। ਮੈਂ ਉੱਥੇ ਕੱਚੀ ਜੀ ਲਕੀਰਾਂ ਵਾਲੀ ਕਾਪੀ ਜੀ 'ਤੇ ਉਹ ਲਿਖਾ ਲਿਆ ਜੋ ਉਹਨਾਂ ਦਾ ਗਾਣਾ ਸੀਗਾ ਜਿਹੜਾ ਅਸੀਂ ਰਿਕਾਰਡ ਕੀਤਾ ਸੀ, ਉਹਦੀ ਵਰਡਿੰਗ ਕੋਈ ਹੋਰ ਸੀ, ਮੈਂ ਲਾਈਨ ਮੇਨ ਲਾਈਨ ਇਹੀ ਸੀ।
ਹੂੰ।
ਤੇ ਇਹਨਾਂ ਨੇ ਮੈਨੂੰ ਗਾਣਾ ਦੇ ਤਾ ਲਿਖ ਕੇ। ਤੇ ਹੁਣ ਅਗਲੀ ਗੱਲ ਆਈ, ਮੈਂ ਕਿਹਾ ਵੀ ਦੇਖੋ ਹੁਣ ਇਹ ਹੁਣ ਤੱਕ ਇਹ ਗਾਣੇ ਸੀਗੇ ਜਿਹੜੇ ਮੇਰੇ ਨਾਂ 'ਤੇ ਸੀਗੀ, ਗੀਤਕਾਰ ਜਰਨੈਲ ਘੁਮਾਣ, ਠੀਕ ਹੈ, ਮਿਊਜ਼ਿਕ ਡਾਇਰੈਕਟਰ ਸੁਰਿੰਦਰ ਬਚਨ, ਇੱਦਾਂ ਇੱਦਾਂ ਕੋਈ ਕਲਾਕਾਰ ਕੋਈ ਹੋਰ ਸੀ ਲੁਧਿਆਣਾ ਦਾ। ਤੇ ਮੈਂ ਕਿਹਾ ਵੀ ਹੁਣ ਇਹਦੇ 'ਚ ਇੱਕ ਗੀਤਕਾਰ ਤੇਰਾ ਨਾਮ ਵੀ ਆਊਗਾ, ਵੀ ਹੁਣ ਆਪਾਂ ਇਹ 'ਚ ਕੀ ਲਿਖੀਏ, ਵੀ ਆਪਾਂ ਇੱਥੇ ਤੁਹਾਡਾ ਨਾਂ ਕੀ ਲਿਖੀਏ, ਭਗਵੰਤ ਸਿੰਘ ਲਿਖੀਏ, ਭਗਵੰਤ ਸਿੰਘ ਮਾਨ ਲਿਖੀਏ, ਕੀ ਲਿਖੀਏ।
ਹੂੰ ਹੂੰ
ਉਹ ਉਹ ਡੇਢ ਦੋ ਤਿੰਨ ਮਿੰਟ ਸੀ, ਉਹ ਦੋ ਤਿੰਨ ਮਿੰਟਾਂ ਦੀ ਕਹਿ ਸਕਦਾ ਕਿ ਕੁਦਰਤ ਨੇ ਕਹੀ ਜੀ ਕ੍ਰੀਏਸ਼ਨ, ਮਤਲਬ ਮਤਲਬ ਦੂਰਦਰਸ਼ਤਾ ਮੈਨੂੰ ਦਿਖਾਈ ਕਿ ਇਹ ਬੰਦੇ ਦੇ ਅੰਦਰ ਤਾਂ ਬਹੁਤ ਕੁਛ ਹੈ ਯਾਰ।
ਹੂੰ ਹੂੰ
ਉੱਥੇ ਇਹਨਾਂ ਦਾ ਭਗਵੰਤ ਹੋਰਾਂ ਦਾ ਚੁਲਬੁਲਾਪਣ ਕਿ ਤੁਸੀਂ ਐਂ ਕਰੋ ਜੀ, ਭਗਵੰਤ ਮਾਨ ਲਿਖ ਦਿਓ, ਭਗਵੰਤ ਸਿੰਘ ਮਾਨ ਲਿਖ ਦਿਓ, ਭਗਵੰਤ ਸਤੌਜ ਵਾਲਾ ਲਿਖ ਦਿਓ, ਮਤਲਬ ਇਦਾਂ ਦੀ।
ਹੂੰ ਹੂੰ ਹੂੰ
ਮੈਂ ਕਿਹਾ ਯਾਰ ਬੰਦਾ ਤਾਂ ਹੈ ਕੁਛ ਨਾ।
ਹੂੰ
ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮੈਂ ਮਜ਼ਾ ਮਜੇ, ਹਾਲਾਂਕਿ ਮੈਂ ਕਮੇਡੀਅਨ ਨਹੀਂ ਹੈਗਾ, ਬਸ ਵੈਸੇ ਆਪਾਂ ਕਹਿੰਦੇ ਕੋਈ ਗੱਲ ਨਹੀਂ ਯਾਰ, ਤੂੰ ਦੱਸ ਕੀ ਲਿਖਣਾ, ਆਪਾਂ ਭਗਵੰਤ ਸਿੰਘ ਮਾਨ ਸਤੌਜ ਵਾਲਾ ਲਿਖ ਦਾਂਗੇ। ਇਹ ਕਹਿ ਕੇ ਚਲੋ ਜੀ ਮੈਂ ਮਨ ਚ ਬਣਾ ਲਿਆ ਕਿ ਇਹਦਾ ਆਪਾਂ ਕੀ ਲਿਖਣਾ, ਆਪਾਂ ਨਾਮਕਰਨ ਕਰਨਾ ਇਹਦਾ ਵੀ ਉਹ ਜਿਹੜਾ ਕੈਸਟਾਂ ਦੇ ਆਉਣਾ ਭਗਵੰਤ ਮਾਨ ਹੀ ਆਉਣਾ, ਮੈਂ ਆਪਦੇ ਮਨ ਚ ਬਣਾ ਲਿਆ। ਉਹ ਮੈਂ ਲਿਖ ਕੇ ਵੀ ਲੈ ਲਿਆ, ਉਹਨਾਂ ਨੇ ਲਿਖ ਕੇ ਕਿਤੇ ਕਾਗਜ਼ ਪਿਆ ਹੋਣਾ ਕਿ ਲਿਖ ਕੇ ਵੀ ਦੇਤਾ ਕਿ ਇਹ ਗਾਣਾ ਮੈਂ ਜਰਨੈਲ ਘੁਮਾਣ ਹੋਰਾਂ ਨੂੰ ਰਿਕਾਰਡਿੰਗ ਵਾਸਤੇ ਦੇ ਰਿਹਾ, ਜਿੱਥੇ ਜਿਵੇਂ ਮਰਜ਼ੀ ਇਹਨੂੰ ਵਰਤਣ ਕਰਨ, ਜੋ ਸਾਡੀ ਸਿੰਪਲ ਜੀ ਵਰਡ, ਕੋਈ ਐਗਰੀਮੈਂਟ ਨਹੀਂ, ਕੋਈ ਸਟਾਮ ਨਹੀਂ, ਸਿੰਪਲ ਹੈ ਨਾ।
ਹੂੰ
ਤੇ ਮੈਂ ਕਿਹਾ ਯਾਰ ਬੰਦੇ 'ਚ ਕੁਛ ਹੈਗਾ, ਆਪਦੇ ਮਨ ਨਾਲ ਮੈਂ ਸੋਚਿਆ।
ਠੀਕ ਹੈ।
ਤੇ ਮੈਂ ਕਿਹਾ ਤੁਸੀਂ ਜੇ ਜਾਂਦੇ ਹੋ ਯੂਥ ਫੈਸਟੀਵਲਾਂ ਤੇ ਜਾਓ ਜੋ ਵੀ ਹੈ, ਉੱਥੇ ਇਹ ਤਾਂ ਨਹੀਂ ਇਕੱਲਾ ਇਹ ਗਾਣਾ ਗਾ ਕੇ ਆਉਂਦੇ ਹੋਵੋਗੇ, ਤੁਸੀਂ ਹੋਰ ਵੀ ਉੱਥੇ ਕੁਛ ਕਰਦੇ ਹੋਵੋਗੇ।
ਹੂੰ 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 ਹੂੰ
ਕਹਿੰਦਾ ਹਾਂਜੀ ਅਸੀਂ ਕਰਦੇ ਹਾਂ, ਮਿਮਿਕਰੀ ਕਰਦੇ ਹਾਂ, ਅਸੀਂ ਸਕਿੱਟਾਂ ਵੀ ਕਰਦੇ ਹਾਂ, ਸਭ ਕੁਛ ਕਰਦੇ ਹਾਂ। ਮੈਂ ਕਿਹਾ ਸੁਣਾ ਯਾਰ ਤੂੰ ਕੋਈ ਚੀਜ਼ ਹੋਰ ਸੁਣਾ ਕੀ ਤੁਸੀਂ ਉੱਥੇ ਕਰਦੇ ਹੋ। ਤੇ ਇਹਨਾਂ ਨੇ ਜੀ ਮੈਨੂੰ ਦੋ ਕੁ ਚੀਜ਼ਾਂ ਸੁਣਾਈਆਂ। ਇੱਕ ਸਾਡੇ ਸਮਿਆਂ 'ਚ ਨਾ ਜਦੋਂ ਕਲਾਕਾਰਾਂ ਨਾਲ ਸਟੇਜ ਸੈਕਟਰੀ ਆਉਂਦੇ ਹੁੰਦੇ, ਸੁਰਿੰਦਰ ਕੌਰ ਉਹਨਾਂ ਦੇ ਜ਼ਮਾਨੇ 'ਚ, ਦੀਦਾਰ ਸੰਧੂ ਹੋਰਾਂ ਦੇ ਜ਼ਮਾਨੇ 'ਚ, ਉਹ ਇੱਕ ਪੁੱਠੀਆਂ ਜਿਹੀਆਂ ਖਬਰਾਂ ਸੁਣਾਉਂਦੇ ਹੁੰਦੇ ਵੀ ਇੱਕ ਫੁਲਕਾ ਫਟਣ ਨਾਲ ਐਂ ਹੋ ਗਿਆ, ਮੱਛਰ ਨੇ ਜਹਾਜ਼ ਡੇਗਤਾ, ਫਲਾਣਾ ਫਲਾਣਾ।
ਹੂੰ ਹਾਂ ਹਾਂ ਹਾਂ,
ਇਹਨਾਂ ਨੇ ਮੈਨੂੰ ਇੱਕ ਦੋ ਆਈਟਮਾਂ ਜਿਹੀਆਂ ਸੁਣਾਈਆਂ। ਇੱਕ ਇਹਨਾਂ ਨੇ ਮੈਨੂੰ ਬਹੁਤ ਵਧੀਆ ਆਈਟਮ ਸੁਣਾਈ, ਘਰਾੜੇ ਮੇਰੇ ਬਾਪੂ ਦੇ, ਉਹ ਅਸੀਂ ਕੈਸਟ 'ਚ ਵੀ ਪਾਈ ਸੀ ਬਾਅਦ 'ਚ।
ਅੱਛਾ,
ਤੇ ਮੈਂ ਕਿਹਾ ਯਾਰ ਇਹ ਤਾਂ ਤੂੰ ਤਾਂ ਕਲਾਕਾਰ ਬੰਦਾ ਹੈ, ਕ੍ਰੀਏਟਿਵ, ਮੈਂ ਤੇਰੇ 'ਚ ਤਾਂ ਹੋਰ ਚੀਜ਼ਾਂ ਵੀ ਹੈਗੀਆਂ।
ਕ੍ਰੀਏਟਿਵ ਬੰਦਾ। ਹਾਂ, ਹੂੰ ਹੂੰ
ਉਹ ਦੇਖੋ ਜਿਹੜਾ ਬਿਜ਼ਨਸਮੈਨ ਹੁੰਦਾ ਜਾਂ ਜਿਹੜਾ ਕ੍ਰੀਏਟਿਵ ਬੰਦਾ ਹੁੰਦਾ, ਉਹਦਾ ਡਬਲ ਮਾਈਂਡ ਚੱਲਦਾ।
ਹੂੰ ਹੂੰ
ਦੇਖ ਆਪਾਂ ਹੁਣ ਗੱਲ ਕਰਦੇ ਹਾਂ, ਆਪਾਂ ਗੱਲ ਜਿੱਥੋਂ ਮਰਜ਼ੀ ਸ਼ੁਰੂ ਕਰੀਏ, ਆਪਣਾ ਅਗਲਾ ਸਵਾਲ ਆਪਦੇ ਆਪ ਹੀ ਮਤਲਬ ਪੈਦਾ ਹੋ ਜਾਂਦਾ ਨਾ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਮੇਰੇ ਬੈਠੇ ਬੈਠੇ ਦਿਮਾਗ 'ਚ ਆਈ ਜੇ ਗੱਲ, ਮੈਂ ਇਹ ਚੀਜ਼ਾਂ ਜੇ ਇਸ ਚੀਜ਼ ਨਾਲ ਮੈਚ ਕਰ ਜਾਣ ਕਿਤੇ, ਇਹ ਤਾਂ ਸੋਨੇ ਦੇ ਸੁਹਾਗੇ ਵਾਲੀ ਗੱਲ ਹੋ ਜਾਊਗੀ।
ਹੂੰ
ਤੇ ਮੈਂ ਦੋ ਤਿੰਨ ਚੀਜ਼ਾਂ ਸੁਣੀਆਂ, ਮੈਂ ਕਿਹਾ, ਮੈਂ ਕਿਹਾ ਤੂੰ ਕਰਨਾ ਕੀ ਚਾਹੁੰਦਾ ਜ਼ਿੰਦਗੀ 'ਚ? ਕਹਿੰਦਾ ਜੀ ਕੱਢਣੀਆਂ ਤਾਂ ਰੀਲਾਂ ਹੀ ਨੇ, ਆਪਾਂ ਨੂੰ ਕਰਨਾ ਤਾਂ ਕੀ ਹੈ।
ਹੂੰ
ਮੈਂ ਕਿਹਾ ਅੱਛਾ। ਤੇ ਮੈਂ ਕਿਹਾ ਜੇ ਤੁਸੀਂ ਭਾਈ ਕੋਈ ਕਰਨਾ ਹੈ ਜ਼ਿੰਦਗੀ 'ਚ, ਜੋ ਸਟਾਈਲ ਹੁੰਦਾ ਗੱਲ ਕਰਨ ਦਾ, ਮਤਲਬ ਸੀਨੀਅਰ ਜਾਂ ਦਿਖਾਉਣਾ ਹੁੰਦਾ ਐਟੀਟਿਊਡ, ਜਾਂ ਵੀ ਵੈਸੇ ਕੰਪਨੀ ਵਾਲੇ ਆ, ਉਹ ਤਾਂ ਆਪਣੇ 'ਚ ਹੈ ਨਹੀਂ ਸੀ, ਮਤਲਬ ਉਮਰ ਦੇ ਹਿਸਾਬ ਨਾਲ ਥੋੜ੍ਹਾ ਫਰਕ ਸੀ। ਤੇ ਮੈਂ ਕਿਹਾ ਵੀ ਤੁਸੀਂ ਜੇ ਕੁਛ ਕਰਨਾ ਨਾ, ਤੁਸੀਂ ਐਂ ਕਰੋ, ਇਹ ਸਾਡੀ ਕੈਸਟ ਤਿਆਰ ਪਈ ਹੈ, ਤਿਆਰ ਵੀ ਸੀ, ਬਿਲਕੁਲ ਬਿਲਕੁਲ ਕੀ ਤਿਆਰ ਸੀ ਕੈਸਟ ਰਿਲੀਜ਼ ਹੋਣ ਤੇ। ਆਹ ਗੱਲ ਨਵੀਂ ਆ ਗਈ ਵਿੱਚ ਕੁਦਰਤੀ, ਇਹ ਕਹਿ ਲਓ ਜਾਂ ਉਹ ਬੰਦਾ ਜਿਸ ਬੰਦੇ ਨੇ ਕਿਹਾ ਇਹ ਮੁੰਡਾ ਤਾਂ ਸੁਨਾਮ ਕਾਲਜ ਪੜ੍ਹਦਾ, ਜੇ ਉਹ ਬੰਦਾ ਇੱਕ ਜਿਹਨੇ ਉਂਗਲੀ ਕਰੀ ਵੀ ਆ ਇੱਧਰ ਨੂੰ ਰਾਹ ਜਾਂਦਾ ਨਾ, ਤਾਂ ਉਹ ਬੰਦਾ ਇਹ ਗੱਲ ਨਾ ਕਰਦਾ, ਜਾਂ ਅਸੀਂ ਕੁਦਰਤੀ ਉਹਦੇ ਮਹਿਲਾਂ ਚੌਂਕ ਨਾ ਖੜਦੇ, ਅੰਬੈਡਰ ਗੱਡੀ ਸੀ ਸਾਡੇ ਕੋਲੇ, ਤੇ ਉਹ ਪਤਾ ਨਹੀਂ ਕਹਾਂ ਕੀ ਵਾਪਰਦਾ ਜ਼ਿੰਦਗੀ 'ਚ, ਉਹ ਕੈਸਟ ਕਿਵੇਂ ਰਿਲੀਜ਼ ਹੁੰਦੀ, ਕੀ ਕਿੱਥੇ ਗੱਲ ਹੁੰਦੀ।
ਹੂੰ ਹੂੰ ਬਿਲਕੁਲ ਬਿਲਕੁਲ।
ਤਾਂ ਇਹ ਦੋ ਬੰਦੇ ਕੇ ਇਕੱਠੇ ਕਰਕੇ ਕਹਿੰਦੇ ਸਾਨੂੰ ਵੀ ਤੁਸੀਂ ਮੇਰਾ ਗਾਣਾ ਵਰਤ ਲਿਆ ਜਾਂ ਕੁਝ ਵੀ ਜਾਂ ਕੀ ਹੁੰਦੀ ਨਾ।
ਬਿਲਕੁਲ ਬਿਲਕੁਲ। ਹੂੰ
ਤੇ ਉਹ ਗੱਲ ਮੈਂ ਕਿਹਾ ਯਾਰ ਤੂੰ ਆ ਜਾ ਫਿਰ ਲੁਧਿਆਣੇ ਆ ਜਾ, ਆ ਸਾਡਾ ਐਡਰੈਸ ਹੈ, ਪਰ ਆ ਤੂੰ ਚਾਰ ਦਿਨਾਂ ਦੇ ਵਿੱਚ ਵਿੱਚ ਹੀ ਜਾ, ਕਿਉਂਕਿ ਅਸੀਂ ਨਾ ਬੁੱਧਵਾਰ ਵੀਰ ਵੀਰ ਤੱਕ, ਉਦੋਂ ਮੇਰੇ ਖਿਆਲ ਸ਼ਨੀਵਾਰ ਸੀ ਸ਼ਾਇਦ, ਤੇ ਵੀ ਅਸੀਂ ਇਹ ਡਿਸੀਜਨ ਲੈਣਾ ਕਿ ਕੈਸਟ ਰਿਲੀਜ਼ ਕਰਨੀ ਆ।
ਹੂੰ ਹੂੰ
ਚਲੋ ਜੀ, ਇਹ ਤੀਜੇ ਕਿ ਚੌਥੇ ਦਿਨ ਆ ਗਏ ਉੱਥੇ, ਸੁਣੀਆਂ ਚੀਜ਼ਾਂ ਚੂਜ਼ਾਂ, ਤੇ ਮੇਰਾ ਦਿਮਾਗ ਚੱਲ ਗਿਆ ਕਿ ਵੀ ਜਿਹੜੇ ਗਾਣੇ ਨੇ ਇਹ ਗਾਣਿਆਂ ਦੇ ਨਾਲ ਆਪਾਂ ਸਕਿੱਟਾਂ ਪਾਉਂਦੇ ਹਾਂ।
ਹੂੰ ਹੂੰ
ਫਿਰ ਬਰਾੜ ਸਾਹਿਬ ਅਸੀਂ ਕੈਸਟ ਤਿਆਰ ਕਰੀ ਸਕਿੱਟਾਂ ਭਗਵੰਤ ਹੋਰਾਂ ਦੀਆਂ, ਤੇ ਉਦੋਂ ਬਾਅਦ ਉਹ ਗਾਣੇ ਉਹ ਮੁੰਡੇ ਦੇ ਸੰਦੀਪ ਗੋਗੀ ਅਸੀਂ ਉਹਦਾ ਨਾਂ ਰੱਖਿਆ ਸੀਗਾ, ਉਹ ਕੇਵਲ ਜਲਾਲ ਭਾਜੀ ਹੋਰਾਂ ਦਾ ਬੇਟਾ ਸੀਗਾ, ਤੇ ਬਾਅਦ ਚ ਉਹਦਾ ਨਾਂ ਕੋਈ ਹੋਰ ਰੱਖ ਕੇ ਵੀ ਉਹਦੀਆਂ ਗਾਣੇ ਗੁਣੇ ਆਏ ਕਾਫੀ।
ਹੂੰ। ਅੱਛਾ।
ਤੇ ਉਹ ਇੱਥੋਂ ਦੇਖੋ ਟਰਨਿੰਗ ਪੁਆਇੰਟ ਲਾਈਫ ਦਾ।
ਹੂੰ
ਹੁਣ ਸੰਦੀਪ ਗੋਗੀ ਨੇ ਉਹ ਗਾਣਾ ਗਾਇਆ ਸੀ, ਇੱਕ ਉਸ ਕੈਸਟ 'ਚ ਗਾਣਾ ਸੀ ਪੇਠਿਆਂ ਦੇ ਮਾਲਕੋ, ਛਿੱਤਰਾਂ ਦੇ ਆਸ਼ਕੋ ਗਾਣਾ ਸੀਗਾ, ਹੁਸਨਾਂ ਦੇ ਮਾਲਕੋ ਦੀ ਤਰਜ਼ ਤੇ।
ਹੂੰ
ਇਹ ਤਾਂ ਫੁੱਲਾਂ ਦੇ ਕੱਚੇ ਵਪਾਰਾਂ ਦੀ ਤਰਜ਼ ਤੇ ਹੋ ਗਿਆ ਗਾਣਾ, ਤੇ ਉਹ ਇੱਕ ਹੁਸਨਾਂ ਦੇ ਮਾਲਕੋ ਸਰਦੂਲ ਭਾਜੀ ਦਾ ਗਾਣਾ ਸੀ, ਉਹਦੀ ਤਰਜ਼ ਤੇ ਗਾਣਾ ਸੀ ਛਿੱਤਰਾਂ ਦੇ ਆਸ਼ਕੋ ਸਤਾਇਆ ਨਾ ਕਰੋ।
ਹੂੰ ਹੂੰ
ਤਾਂ ਉਹਦੀ ਤਰਜ਼ ਤੇ ਇੱਕ ਇਹਨਾਂ ਨੇ ਗਾਣਾ ਲਿਖਿਆ ਸੀ ਮਾਨ ਸਾਹਿਬ ਹੋਰਾਂ ਨੇ ਕਿ ਪੇਠਿਆਂ ਦੇ ਮਾਲਕੋ ਸਤਾਇਆ ਨਾ ਕਰੋ, ਬੋਰੀਆਂ 'ਚ ਪੇਠਿਆਂ ਨੂੰ ਪਾਇਆ ਨਾ ਕਰੋ, ਇੱਦਾਂ ਇੱਦਾਂ ਕੁਛ ਆਲੂ ਨੂੰ ਪਾਇਆ ਨਾ ਕਰੋ, ਇੱਦਾਂ ਕਮੇਡੀ ਬੱਚਿਆਂ ਵਾਲੇ ਗਾਣੇ ਸੀ, ਮਤਲਬ ਤੇ ਇੱਕਦਮ ਮਤਲਬ ਹੋਰ ਤਰ੍ਹਾਂ ਵਿਅੰਗ ਜਿਹਾ। ਤਾਂ ਅਸੀਂ ਜਲੰਧਰ ਦੂਰਦਰਸ਼ਨ ਤੇ ਇੱਕ ਪ੍ਰੋਗਰਾਮ ਆਉਂਦਾ ਹੁੰਦਾ ਉਦੋਂ, ਜਿਹੜੇ ਅੱਠ ਵਜੇ ਪ੍ਰੋਗਰਾਮ ਨਹੀਂ ਚੱਲਦੇ ਹੁੰਦੇ ਸੀ ਪਹਿਲਾਂ ਪੁਰਾਣੇ ਜ਼ਮਾਨੇ 'ਚ, ਉਹ ਇੱਦਾਂ ਦੇ ਲੱਪ ਇੱਕ ਲੱਪ ਲੱਪ ਸੁਰਮੇ ਦੀ ਲਸ਼ਕਾਰਾ ਲਸ਼ਕੂਰਾ ਪ੍ਰੋਗਰਾਮ ਸੀ, ਉਹਨਾਂ ਤੇ ਇੱਕ ਗਾਣਾ ਚੱਲ ਗਿਆ ਤੁਹਾਡਾ ਰਾਤੋਂ ਰਾਤ ਸਟਾਰ ਤੁਸੀਂ।
ਅੱਛਾ।
ਬੜੇ ਬੜੇ ਨਾਂ ਜੇ ਆਪਾਂ ਨਾਮ ਲਈਏ ਇੱਥੇ ਹਰਭਜਨ ਮਾਨ ਕੀ, ਮਨਮੋਹਨ ਵਾਰਸ ਕੀ, ਹੋਰ ਕਿੰਨੇ ਸੈਂਕੜੇ ਕਲਾਕਾਰ ਜਿਹਨਾਂ ਦਾ ਇੱਕ ਗਾਣਾ ਉੱਥੇ ਵੱਜ ਗਿਆ ਤਾਂ ਉਹ ਰਾਤੋਂ ਰਾਤ ਸਟਾਰ ਹੈ ਬੰਦਾ।
ਹੂੰ
ਸਰਦੂਲ ਭਾਜੀ ਦਾ ਜਿਹੜੀ ਆ ਗਈ ਰੋਡਵੇਜ਼ ਦੀ ਲਾਰੀ ਵਾਲਾ ਗਾਣਾ ਉਹ ਉਹਨਾਂ ਨੇ ਉੱਥੇ ਗਾਇਆ ਸੀ, ਰਾਤ ਰਾਤੋਂ ਰਾਤ ਸਰਦੂਲ ਸਟਾਰ ਹੈ ਨਾ।
ਹੂੰ। ਹਾਂ। ਅੱਛਾ ਅੱਛਾ, ਮਤਲਬ ਉਦੋਂ ਇਹ ਪਲੇਟਫਾਰਮ ਸੀ ਸਟਾਰ ਬਣਾ।
ਉਹ ਉਹ ਕਰੇਜ਼ ਸੀ। ਔਰ ਰੀਲਾਂ ਰੂਲਾਂ ਵਾਲਾ ਤਾਂ ਹੁਣ ਚੱਲਿਆ ਨਾ ਕੰਮ, ਜਾਂ ਯੂਟਿਊਬਾਂ ਕਹਿ ਲਈਏ, ਫੇਸਬੁੱਕਾਂ ਕਹਿ ਲਈਏ, ਸਭ ਤੋਂ ਵੱਡਾ ਉਦੋਂ ਪਲੇਟਫਾਰਮ ਸੀ ਜਲੰਧਰ ਦੂਰਦਰਸ਼ਨ ਤੇ ਸੋਮਵਾਰ ਦੇ ਰਾਤ ਦੇ ਅੱਠ ਵਜੇ ਗਾਣਾ ਆ ਗਿਆ, ਲੋਕਾਂ ਨੂੰ ਪਸੰਦ ਆ ਗਿਆ, ਅਗਲੇ ਦਿਨ ਲੋਕ ਲੱਭਦੇ ਫਿਰਦੇ ਹੁੰਦੇ ਉਹਨੂੰ।
ਹੂੰ
ਸੈਂਕੜੀ ਕਲਾਕਾਰ ਇੱਦਾਂ ਦੇ ਹੈਗੇ ਬਾਪੂ ਜੀ, ਬਹੁਤ ਲੰਬੀ ਲਿਸਟ ਹੈ ਜਿਹਨਾਂ ਦੇ ਆਪਾਂ ਗੱਲ ਕਰੀਏ ਜਿੱਥੋਂ ਉੱਥੋਂ ਗਾਣੇ ਹਿੱਟ ਹੋਏ।
ਹੂੰ ਹੂੰ
ਭਜਨ ਅਮਲੀ ਇੱਕ ਸ਼ੋਅ, ਉਸ ਸ਼ੋਅ ਦੀ ਐਂਕਰਿੰਗ ਕਰਦਾ ਹੁੰਦਾ, ਤਾਂ ਭਗਵੰਤ ਮੇਰੇ ਕੋਲ ਹੀ ਰਹਿੰਦਾ ਹੁੰਦਾ, ਤਾਂ ਉਹ ਰਹਿਣ ਜੇ ਲੱਗ ਗਿਆ ਸੀ ਉੱਥੇ, ਤੇ ਮੈਂ ਤੇ ਭਜਨਾ ਇਕੱਠੇ ਹੀ ਕੰਮ ਕਰਦੇ ਸੀ, ਉਹਦੀਆਂ ਕੈਸਟਾਂ ਕੁਸਟਾਂ ਮੈਂ ਭਲਾ ਮੱਲੇ ਦੀ ਵਗੈਰਾ ਵਗੈਰਾ ਅਸੀਂ ਕੱਢੀਆਂ ਸੀਗੀਆਂ।
ਹੂੰ
ਤੇ ਅਸੀਂ ਉਹ ਸ਼ੋਅ ਦੀ ਰਿਕਾਰਡਿੰਗ ਤੇ ਇਹਨੇ ਜਾਣਾ ਹੁੰਦਾ ਸੀ ਭਜਨ ਅਮਲੀ ਨੇ, ਗੁਰਦੇਵ ਢਿੱਲੋਂ ਭਾਜੀ ਹੋਰਾਂ ਨੇ।
ਹੂੰ
ਭਗਵੰਤ ਵੀ ਸਾਡੇ ਨਾਲ ਹੀ ਚਲਾ ਗਿਆ। ਭਗਵੰਤ ਨੂੰ ਗੱਡੀ ਚਲਾਉਣ ਦਾ ਬਹੁਤ ਸ਼ੌਂਕ ਸੀ, ਤੇ ਉਹ ਮੈਡਰ ਜੀ ਇਹ ਚਲਾ ਲੈਂਦਾ, ਅਸੀਂ ਚੱਲ ਜਾਂਦੇ।
ਹੂੰ
ਉਹਨੂੰ ਵੀ ਸ਼ੌਂਕ ਸੀ ਗੱਡੀ ਚਲਾਉਣ ਦਾ, ਆਲ ਪਹਿਲਾਂ ਉਹ ਵੈਸੇ ਆਰਟਿਸਟਾਂ ਨਾਲ ਜਾਂਦਾ ਜਾਂਦਾ ਰਿਹਾ।
ਹੂੰ ਹੂੰ
ਅਸੀਂ ਉੱਥੇ ਗਏ ਤਾਂ ਜਿਹੜੇ ਉੱਥੇ ਗੁਰਦੀਪ ਸਿੰਘ ਭਾਜੀ ਸੀਗੇ ਪ੍ਰੋਡਿਊਸਰ ਉਸ ਸ਼ੋਅ ਦੇ, ਤੇ ਉਹ ਕਹਿੰਦੇ ਵੀ ਕੋਈ ਨਵਾਂ ਕੀ ਕਰ ਰਹੇ ਹੋ? ਮੈਨੂੰ ਪੁੱਛਿਆ ਉਹਨਾਂ ਨੇ, ਮੈਂ ਕਿਹਾ ਵੀ ਇਸ ਤੇ ਕਾ ਕੈਸਟ ਕੱਢ ਰਿਹਾ, ਗੋਭੀ ਦੇ ਕੱਚੇ ਵਪਾਰ ਨੇ।
ਹੂੰ
ਕੀ ਕਹਿੰਦੇ ਇਹ 'ਚ ਕੀ ਆ? ਮੈਂ ਕਿਹਾ ਇੱਦਾਂ ਇੱਦਾਂ ਦੇ ਗਾਣੇ ਨੇ।
ਹੂੰ।
ਤੇ ਕਹਿੰਦੇ ਇਹ 'ਚ ਕੋਈ ਗਾਣਾ ਕਰ ਲਓ ਤੁਸੀਂ ਸ਼ੋਅ 'ਚ। ਮੈਂ ਕਿਹਾ ਠੀਕ ਹੈ ਜੀ। ਅਸੀਂ ਉਹ ਭਗਵੰਤ ਨੇ ਬੈਠੇ ਬੈਠੇ ਉਹ ਪੇਠਿਆਂ ਦੇ ਮਾਲਕੋ ਵਾਲਾ ਗਾਣਾ ਜਿਹਾ ਸੁਣਾਤਾ ਵੀ ਪੇਠਿਆਂ ਦੇ ਮਾਲਕੋ। ਹੁਣ ਉਹ ਉਹ ਗਾਣਾ ਜਿਹੜਾ ਅਸੀਂ ਕੀਤਾ ਸੀ ਰਿਕਾਰਡ, ਅਸੀਂ ਇੱਕ ਸੰਦੀਪ ਗੋਗੀ ਦੀ ਆਵਾਜ਼ 'ਚ ਕੀਤਾ ਸੀ ਗਾਣਾ ਰਿਕਾਰਡ।
ਹੂੰ।
ਭਗਵੰਤ ਮਾਨ ਹੋਰਾਂ ਦਾ ਕਿਤੇ ਨਾਂ ਨਹੀਂ ਵੀ ਆਪਾਂ ਨੇ ਭਗਵੰਤ ਮਾਨ ਉਹਨਾਂ ਨੇ ਆ ਕੇ ਇਹ ਗਾਣਾ ਗਾਉਣਾ ਹੈ ਜਾਂ ਇੱਥੇ ਪਰਫਾਰਮ ਕਰਨਾ, ਉਹ ਸ਼ੋਅ 'ਚ ਆਉਣਾ ਨਾ।
ਕੌਣ ਹੈ?
ਤੇ ਉੱਥੇ ਜੀ ਕੰਟੀਨ 'ਚ ਅਸੀਂ ਬੈਠੇ ਚਾਹ ਪੀਂਦੇ ਪੀਂਦੇ ਜੇ, ਉਹ ਕਹਿੰਦਾ ਠੀਕ ਹੈ ਜੀ, ਤੁਸੀਂ ਐਂ ਕਰੋ ਸ਼ਨੀਵਾਰ ਨੂੰ ਆ ਜਾਓ ਰਿਕਾਰਡਿੰਗ ਤੇ, ਉਹਦੇ ਬੁੱਧਵਾਰ ਸੀਗਾ। ਤੁਸੀਂ ਅਸੀਂ ਉਹ ਕੈਸਟ ਲੇਟ ਕਰ ਲਈ, ਲੇਟ ਤਾਂ ਕਰ ਲਈ ਕਿਉਂਕਿ ਭਗਵੰਤ ਹੋਰਾਂ ਨੇ ਸਕਿੱਟਾਂ ਸਕੁੱਟਾਂ ਰਿਕਾਰਡ ਕਰਦੇ, ਲਾਫਟਰ ਲੂਫਟਰ ਪਾਉਂਦੇ, ਸਾਨੂੰ ਉਹ ਹਫਤਾ ਲੰਘ ਗਿਆ। ਜਿਹੜੇ ਹਫਤੇ ਸਾਡੀ ਰਿਲੀਜ਼ ਸੀ ਉਹ ਉਹ ਹਫਤਾ ਲੰਘ ਗਿਆ, ਜਾਣੀ ਕਿ ਉਸ ਕੈਸਟ ਅਗਲੇ ਹਫਤੇ ਤੇ ਚਲੀ ਗਈ। ਉਸ ਹਫਤੇ ਬੁੱਧਵਾਰ ਦੀ ਮੈਂ ਗੱਲ ਕਰਾਂ ਜਿਹੜੇ ਹਫਤੇ ਕੈਸਟ ਰਿਲੀਜ਼ ਹੋਣੀ ਸੀ, ਕੈਸਟ ਹੋਰ ਲੇਟ ਹੋ ਗਈ, ਇਸ ਕਰਕੇ ਹਫਤਾ ਸਾਡੇ ਕੋਲ ਖਾਲੀ ਹੋ ਗਿਆ।
ਹੂੰ ਹੂੰ।
ਤਾਂ ਗੁਰਦੀਪ ਹੋਰੀ ਕਹਿਣ ਲੱਗੇ ਵੀ ਕਰੋ ਯਾਰ ਤੁਸੀਂ।
ਹੂੰ।
ਅਸੀਂ ਬੜੇ ਚਾਈਂ ਚਾਈਂ ਵੀ ਯਾਰ ਆਪਣੀ ਕੈਸਟ ਦਾ ਗਾਣਾ ਆਊਗਾ। ਭਗਵੰਤ ਨੂੰ ਵੀ ਕਿਤੇ ਇਹ ਨਹੀਂ ਵੀ ਯਾਰ ਮੇਰਾ ਗਾਣਾ ਜਾਂ ਮੇਰੀ ਥੀਮ ਜਾਂ ਇੱਦਾਂ ਕੋਈ ਹੋਰ ਗਾ ਰਿਹਾ, ਇੱਦਾਂ ਦੀ ਗੱਲ ਹੁੰਦੀ ਨਹੀਂ ਸੀ ਨਾ ਪਹਿਲਾਂ ਕਲਾਕਾਰਾਂ 'ਚ। ਬਹੁਤ ਸਾਰੇ ਫਰੈਂਡਲੀ ਇੱਕ ਦੂਜੇ ਨੂੰ ਮਤਲਬ ਉਹ ਕਰਦੇ ਹੁੰਦੇ, ਉਤਸ਼ਾਹਿਤ ਕਰਦੇ ਹੁੰਦੇ। ਅਸੀਂ ਗਏ ਜੀ ਬੜੇ ਚਾਈਂ ਚਾਈਂ, ਉਹ ਮੁੰਡੇ ਨੂੰ ਜਾ ਕੇ ਕਿਹਾ ਕਿ ਵੀ ਤੇਰਾ ਆਹ ਗਾਣਾ ਰਿਕਾਰਡ ਕਰਨਾ ਆਪਾਂ ਨੇ, ਪਰਸੋਂ ਨੂੰ ਤੇਰਾ ਉੱਥੇ ਰਿਕਾਰਡਿੰਗ ਹੈ, ਪਰਸੋਂ ਚੌਥੇ, ਵੀ ਤੂੰ ਵਿਹਲਾ ਰਹੀਂ। ਇਹ ਇੱਕ ਏਰੀਆ ਪੈਂਦਾ ਇੱਧਰ ਤੱਕਾ ਬਸਤੀ ਦਾ, ਉੱਧਰ ਰਹਿੰਦੇ ਹੁੰਦੇ ਆਰਟਿਸਟ ਜ਼ਿਆਦਾ, ਅਸੀਂ ਉੱਧਰ ਫਿਰੋਜ਼ਪੁਰ ਰੋਡ 'ਤੇ ਰਹਿੰਦੇ ਹੁੰਦੇ। ਉਹ ਅਸੀਂ ਟਾਈਮ ਦੇ ਕੇ ਉਹਨੂੰ ਆ ਗਏ ਜੀ, ਜਿੱਦੇ ਰਿਕਾਰਡਿੰਗ ਸੀ ਵੀ ਪਰਸੋਂ ਨੂੰ ਆਪਣੀ ਰਿਕਾਰਡਿੰਗ, ਅਸੀਂ ਤੈਨੂੰ ਸਵੇਰੇ ਲੈਣ ਆਵਾਂਗੇ, ਤਾਂ ਟਾਈਮ ਦੇ ਕੇ ਅਸੀਂ ਆ ਗਏ। ਤਾਂ ਅਗਲੇ ਦਿਨ ਜਦੋਂ ਅਸੀਂ ਗਏ ਉੱਥੇ ਉਹਨੂੰ ਲੈਣ ਤੀਜੇ ਦਿਨ, ਜਾਣੀ ਕਿ ਗੁਰਦੇਵ ਢਿੱਲੋਂ, ਉਹ ਬੰਦਾ ਘਰੇ ਨਾ। ਤਾਂ ਤੇ ਉਹਦੀ ਮਾਤਾ ਜੀ ਨੂੰ ਪੁੱਛਿਆ, ਉਹ ਕਹਿੰਦੇ ਜੀ ਇੱਧਰ ਗਿਆ ਕ੍ਰਿਕਟ ਖੇਡਣ ਗਿਆ।
ਅੱਛਾ।
ਦੇਖੋ ਜ਼ਿੰਦਗੀ ਕਿੱਥੋਂ ਪਲਟਾ ਮਾਰਦੀ ਹੈ, ਮਤਲਬ ਪੈਰ ਪੈਰ ਤੇ ਜ਼ਿੰਦਗੀ ਤੁਹਾਨੂੰ ਮੌਕਾ ਵੀ ਦਿੰਦੀ ਹੈ ਤੇ ਤੁਹਾਡੇ ਤੋਂ ਮੌਕੇ ਜੇ ਨਾ ਸਾਂਭੇ ਜਾਣ ਤੁਹਾਨੂੰ, ਮਤਲਬ ਜਿਹੜਾ ਬੰਦਾ ਮੌਕਾ ਸਾਂਭ ਜਾਂਦਾ ਉਹ ਕਿੱਥੋਂ ਕਿੱਥੇ ਕੁ ਜਾਂਦਾ।
ਹੂੰ। ਹੂੰ।
ਇਹਦੇ ਪਿੱਛੇ ਹੋਰ ਵੀ ਸਟੋਰੀ ਆਪਾਂ ਮਤਲਬ ਉਹਨੂੰ ਹੁਣ ਗਾਹਾਂ ਲੰਘਿਆ। ਤੇ ਇੱਕ ਹੋਰ ਕਲਾਕਾਰ ਨੂੰ ਵੀ ਐਂ ਕਿਸਮਤ ਨੇ ਧੱਕਾ ਦਿੱਤਾ ਜਿਹਨੇ ਕਿ ਗਾਣੇ ਨਹੀਂ ਗਾਏ, ਉਹ ਆਪਾਂ ਕਦੇ ਅਗਲੀ ਵਾਰੀ ਗੱਲ ਸਾਂਝੀ ਕਰਾਂਗੇ, ਪੂਰੀ ਡਿਟੇਲ ਪੂਰਾ ਐਪੀਸੋਡ ਕਰ ਲਾਂਗੇ ਇਸ ਗੱਲ ਤੇ। ਤੇ ਉੱਥੇ ਜੀ ਉਹ ਮੁੰਡਾ ਲੱਭਿਆ ਲੱਭਿਆ ਉਹ ਦਿਖਿਆ ਨਹੀਂ, ਕਹਾਂ ਡੂੰਘੀ ਜਗ੍ਹਾ ਹੁੰਦੀ ਇੱਧਰ ਮਾਡਲ ਟਾਊਨ ਤੋਂ ਪਿਛਲੇ ਪਾਸੇ ਨਹਿਰ ਕੋਲੇ, ਉੱਥੇ ਕ੍ਰਿਕਟ ਖੇਡਣ ਲੱਗੇ ਰਹੇ ਜਵਾਕ।
ਹੂੰ। ਹੂੰ।
ਢਿੱਲੋਂ ਕਹਿੰਦਾ ਤੁਸੀਂ ਬੈਠੋ ਮੈਂ ਬੁਲਾ ਕੇ ਲੈ ਕੇ ਆਉਣਾ ਉਹਨੂੰ। ਉਹ ਉੱਥੇ ਉਹ ਗਿਆ ਜੀ, ਉੱਥੇ ਜਾ ਜੂ ਕੇ ਉਹਨੇ ਜਵਾਬ ਦਿੱਤਾ।
ਹੂੰ।
ਉਹ ਕਹਿੰਦਾ ਮੈਂ ਨਹੀਂ ਜਾਣਾ ਜੀ, ਵੀ ਮੈਂ ਤਾਂ ਅੱਜ ਮੇਰਾ ਤਾਂ ਮਹੱਲੇ ਦੇ ਦੂਜੇ ਮਹੱਲਿਆਂ ਦਾ ਆਪ ਚ ਮੈਚ ਹੈ ਸਾਡਾ ਕ੍ਰਿਕਟ ਦਾ, ਮੈਂ ਕੈਪਟਨ ਆ, ਜੇ ਸਾਡੀ ਟੀਮ ਹਾਰ ਗਈ ਮੇਰੇ ਤੇ ਗੱਲ ਆਊਗੀ, ਮੈਂ ਗਾਣੇ ਤੋਂ ਕੀ ਲੈਣਾ।
ਹੂੰ।
ਦੇਖੋ ਹਾਲਾਂਕਿ ਕਲਾਕਾਰ ਬੰਦਾ ਉਹ, ਕਲਾਕਾਰ ਘਰਾਣੇ ਦਾ ਬੰਦਾ ਉਹ, ਮਾਨਕ ਸਾਹਿਬ ਦੀ ਫੈਮਿਲੀ ਚੋਂ ਸੀ ਮੁੰਡਾ।
ਹੂੰ। ਹੂੰ।
ਉੱਥੋਂ ਜੀ ਉਹ ਗੁਰਦੇਵ ਵੱਟ ਜਾ ਖਾ ਕੇ ਆ ਗਿਆ ਤੇ ਚਲੋ ਚੱਲੀਏ ਆਪਾਂ ਨਾ ਅਸੀਂ।